ਆਪ੍ਰੇਸ਼ਨ ਸਿੰਦੂਰ ਬਾਰੇ ਲੋਕ ਸਭਾ ਵਿੱਚ ਅੱਜ ਅਤੇ ਕੱਲ 16 ਘੰਟੇ ਦੀ ਵਿਸ਼ੇਸ਼ ਚਰਚਾ ਹੋਵੇਗੀ। ਰੱਖਿਆ ਮੰਤਰੀ ਰਾਜਨਾਥ ਸਿੰਘ ਇਸ ਚਰਚਾ ਦੀ ਸ਼ੁਰੂਆਤ ਕਰਨਗੇ। ਐਨਡੀਏ ਵੱਲੋਂ ਸ਼ਿਵ ਸੈਨਾ ਆਗੂ ਸ਼੍ਰੀਕਾਂਤ ਸ਼ਿੰਦੇ ਇਸ ਚਰਚਾ ਵਿੱਚ ਸ਼ਾਮਲ ਹੋਣਗੇ। ਸਰਕਾਰ ਵੱਲੋਂ ਜੇਡੀਯੂ ਦੇ ਲਲਨ ਸਿੰਘ ਮੁੱਖ ਬੁਲਾਰਾ ਹੋਣਗੇ। ਇਸ ਚਰਚਾ ਦੌਰਾਨ ਟੀਡੀਪੀ ਨੂੰ 30 ਮਿੰਟ ਮਿਲਣਗੇ, ਜਿਸ ਦੌਰਾਨ ਕ੍ਰਿਸ਼ਨਾ ਅਤੇ ਹਰੀਸ਼ ਬਾਲਯੋਗੀ ਨੁਮਾਇੰਦਗੀ ਕਰਨਗੇ। ਇਸ ਵਿਸ਼ੇ ਉੱਤੇ ਰਾਹੁਲ ਗਾਂਧੀ ਭਲਕੇ ਕਾਂਗਰਸ ਵੱਲੋਂ ਬੋਲ ਸਕਦੇ ਨੇ। ਕਾਂਗਰਸ ਦੇ ਗੌਰਵ ਗੋਗੋਈ, ਪ੍ਰਿਯੰਕਾ ਗਾਂਧੀ, ਦੀਪੇਂਦਰ ਹੁੱਡਾ, ਕੇਸੀ ਵੇਣੂਗੋਪਾਲ ਵੀ ਸੰਭਾਵੀ ਬੁਲਾਰੇ ਨੇ। ਚਰਚਾ ਲਈ ਸਮਾਜਵਾਦੀ ਪਾਰਟੀ ਨੂੰ 65 ਮਿੰਟ ਦਿੱਤੇ ਗਏ ਨੇ। ਇਸ ਦੌਰਾਨ ਅਖਿਲੇਸ਼ ਯਾਦਵ ਅਤੇ ਰਾਜੀਵ ਰਾਏ ਪਾਰਟੀ ਦਾ ਪੱਖ ਪੇਸ਼ ਕਰਨਗੇ। ਟੀਐਮਸੀ ਵੱਲੋਂ ਅਭਿਸ਼ੇਕ ਬੈਨਰਜੀ, ਡੀਐਮਕੇ ਵੱਲੋਂ ਕਨੀਮੋਜੀ ਚਰਚਾ ਵਿੱਚ ਹਿੱਸਾ ਲੈਣਗੇ। ਸ਼ਿਵ ਸੈਨਾ ਯੂਬੀਟੀ ਵੱਲੋਂ ਅਰਵਿੰਦ ਸਾਵੰਤ ਅਤੇ ਅਨਿਲ ਦੇਸਾਈ ਵਿਰੋਧੀ ਧਿਰ ਦਾ ਦ੍ਰਿਸ਼ਟੀਕੋਣ ਪੇਸ਼ ਕਰਨਗੇ। ਐਨਸੀਪੀ ਸ਼ਰਦ ਪਵਾਰ ਦੀ ਸੁਪ੍ਰਿਆ ਸੂਲੇ ਅਤੇ ਆਰਜੇਡੀ ਦੀ ਮੀਸਾ ਭਾਰਤੀ ਬੁਲਾਰੇ ਵਿੱਚ ਸ਼ਾਮਲ ਹੋਣਗੇ। ਭਲਕੇ ਤੋਂ 2 ਦਿਨ ਲਈ ਰਾਜ ਸਭਾ ਵਿੱਚ 16 ਘੰਟੇ ਲੰਬੀ ਬਹਿਸ ਦਾ ਪ੍ਰਸਤਾਵ ਹੈ।